ਸ਼੍ਰੀ ਕ੍ਰਿਸ਼ਨਾਏ ਵਾਸੁਦੇਵਾਏ ਹਰੇ ਪਰਮਾਤਮਨੇ ਪ੍ਰਣਤ ਕਲੇਸ਼ ਨਾਸ਼ਾਏ ਗੋਬਿੰਦਾਏ ਨਮੋ ਨਮः। ਅੱਜ ਦੇਸ਼ ਭਰ ਦੇ ਵਿੱਚ ਬਸੰਤ ਪੰਚਮੀ ਦਾ ਉਤਸਵ ਸ਼ਰਧਾ ਅਤੇ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਅੱਜ ਦਾ ਦਿਨ ਬ੍ਰਹਮਾ ਜੀ ਦੁਆਰਾ ਜਦ ਜਲ ਛਿੜਕਿਆ ਗਿਆ ਤਾਂ ਮਾਂ ਸਰਸਵਤੀ ਦੀ ਉਤਪੰਨ ਹੋਈ ਸੀ। ਮਾਂ ਸਰਸਵਤੀ ਦਾ ਇਸ ਧਰਤੀ ਦੇ ਉੱਤੇ ਜੋ ਉਤਰਨ ਹੋਇਆ ਸੀ, ਉਸ ਦੇ ਦਿਨ ਵਜੋਂ ਵੀ ਦੇਸ਼ ਦੇ ਕਈ ਹਿੱਸਿਆਂ ਵਿੱਚ, ਖਾਸ ਕਰਕੇ ਬੰਗਲਾਦੇਸ਼, ਯੂਪੀ, ਬਿਹਾਰ, ਉੱਧਰਲੇ ਪਾਸੇ ਸਰਸਵਤੀ ਪੂਜਾ ਦੇ ਨਾਂ ਨਾਲ ਵੀ ਅੱਜ ਦਾ ਦਿਨ ਇਹ ਮਨਾਇਆ ਜਾਂਦਾ। ਜਿਹੜੇ ਬੱਚੇ ਪੜ੍ਹ ਰਹੇ ਹੈ, ਉਹਨਾਂ ਵਾਸਤੇ ਅੱਜ ਦਾ ਖਾਸ ਦਿਨ ਹੈ, ਕਿਉਂਕਿ ਅੱਜ ਜਿਹੜੇ ਬੱਚੇ ਪੜ੍ਹਨ ਵਾਲੇ ਆ, ਸਕੂਲ 'ਚ, ਕਾਲਜ 'ਚ ਵਿੱਦਿਆ ਪ੍ਰਾਪਤ ਕਰ ਰਹੇ ਹੈ, ਉਹਨਾਂ ਨੂੰ ਖਾਸ ਕਰ ਮਾਂ ਭਗਵਤੀ ਸਰਸਵਤੀ ਦੇਵੀ ਦੀ ਪੂਜਾ ਕਰਨੀ ਚਾਹੀਦੀ ਹੈ। ਅੱਜ ਸਫੈਦ ਰੰਗ ਦੇ ਵਸਤਰ ਪਾ ਕੇ, ਨਵੇਂ ਵਸਤਰ ਪਾ ਕੇ ਮਾਂ ਸਰਸਵਤੀ ਦੀ ਪੂਜਾ ਕਰੋ। ਅੱਜ ਦੇ ਦਿਨ ਦੇਸ਼ ਦੇ ਵੀਰ ਬਾਲਕ ਹਕੀਕਤ ਰਾਏ ਦਾ ਬਲੀਦਾਨ ਦਿਵਸ ਵੀ ਕਈ ਥਾਵਾਂ ਤੇ ਮਨਾਇਆ ਜਾਂਦਾ ਹੈ। ਮੁਗਲ ਸਾਮਰਾਜ ਜਦੋਂ ਹਿੰਦੁਸਤਾਨ ਤੇ ਸੀ ਤਾਂ ਪੰਜਾਬ ਦਾ ਸਿਆਲਕੋਟ, ਜਿਹੜਾ ਕਿ ਅੱਜ ਕੱਲ੍ਹ ਪਾਕਿਸਤਾਨ 'ਚ ਹੈ, ਉੱਥੋਂ ਦੇ ਵੀਰ ਹਕੀਕਤ ਰਾਏ ਨੂੰ ਕੇਵਲ ਇਸ ਕਰਕੇ ਮੁਗਲਾਂ ਨੇ ਬਲੀ ਦੇਤੀ ਸੀ ਉਹਦੀ, ਉਹਨੂੰ ਸ਼ਹੀਦ ਕਰਤਾ ਸੀ, ਤਾਂ ਕਿਉਂਕਿ ਉਸਨੇ ਆਪਣਾ ਧਰਮ ਬਦਲਣ ਤੋਂ ਇਨਕਾਰ ਕਰਤਾ ਸੀ। ਮੁਗਲਾਂ ਨੇ ਉਸ ਨੂੰ ਇਸ ਕਰਕੇ ਸ਼ਹੀਦ ਕਰ ਦਿੱਤਾ। ਅੱਜ ਦਾ ਦਿਨ ਬਸੰਤ ਪੰਚਮੀ, ਖਾਸ ਕਰਕੇ ਚਾਰ ਰਿਤੂਆਂ ਹੁੰਦੀਆਂ, ਜਿਹੜੀਆਂ ਆਪਾਂ ਆਮ ਸਰਲ ਭਾਸ਼ਾ 'ਚ ਕਹਿ ਦਿੰਦੇ ਹਾਂ, ਗਰਮੀ, ਸਰਦੀ, ਪਤਝੜ ਅਤੇ ਬਸੰਤ। ਅੱਜ ਦੇ ਦਿਨ ਸ੍ਰਿਸ਼ਟੀ ਦੇ ਉੱਤੇ ਸਾਰਾ ਕੁਛ ਨਵਾਂ ਨਵਾਂ। ਪੰਜਾਬੀ ਦੇ ਕਵੀ ਨੇ ਇੱਕ ਕਵਿਤਾ ਵੀ ਲਿਖੀ ਸੀ, ਕੱਕੜਾਂ ਨੇ ਲੁੱਟ ਪੁੱਟ ਰੰਗ ਕਰ ਛੱਡੇ ਰੁੱਖ, ਹੋ ਗਏ ਨਿਹਾਲ ਅੱਜ ਪੁੰਗਰ ਕੇ ਡਾਲੀਆਂ। ਅੱਜ ਦੇ ਦਿਨ ਜਿਹੜੇ ਪਤਝੜ ਦੇ ਕਾਰਨ ਪੱਤੇ ਡਿੱਗੇ ਹੁੰਦੇ ਆ ਵ੍ਰਿਕਸ਼ਾਂ ਦੇ, ਉਹ ਨਵੇਂ ਆਉਣੇ ਸ਼ੁਰੂ ਹੋ ਜਾਂਦੇ ਆ, ਕੋਪਲਾਂ ਖਿਲਣੀਆਂ ਸ਼ੁਰੂ ਹੋ ਜਾਂਦੀਆਂ, ਸਾਰੇ ਪਾਸੇ ਬਹਾਰ ਹੀ ਬਹਾਰ ਹੁੰਦੀ ਹੈ। ਅੱਜ ਦਾ ਦਿਨ ਖਾਸ ਕਰਕੇ ਕਾਮਦੇਵ ਦਾ ਅਤੇ ਮਾਂ ਸਰਸਵਤੀ ਦੀ ਪੂਜਾ ਦਾ ਦਿਨ ਹੈ। ਅੱਜ ਕੱਲ੍ਹ ਰਿਵਾਜ ਚੱਲ ਪਿਆ, ਪੰਜਾਬ ਦੇ ਵਿੱਚ ਵੀ ਕਈ ਜਗ੍ਹਾ ਤੇ ਪਤੰਗਬਾਜ਼ੀ ਸ਼ੁਰੂ ਹੋ ਗਈ ਹੈ। ਫਿਰੋਜ਼ਪੁਰ, ਫਰੀਦਕੋਟ, ਸ਼੍ਰੀ ਅੰਮ੍ਰਿਤਸਰ ਸਾਹਿਬ ਅਤੇ ਕਈ ਜਗ੍ਹਾ ਤੇ ਤਾਂ ਵੱਡੇ ਪੈਮਾਨੇ ਦੇ ਉੱਤੇ ਪਤੰਗਬਾਜ਼ੀ ਕੀਤੀ ਜਾਂਦੀ ਹੈ।
ਮੇਰੀ ਲੋਕਾਂ ਨੂੰ ਅਪੀਲ ਹੈ ਕਿ ਪਤੰਗ ਉਡਾਉਂਦੇ ਸਮੇਂ ਇਸ ਗੱਲ ਦਾ ਖਾਸ ਧਿਆਨ ਰੱਖਿਆ ਜਾਵੇ ਕਿ ਬੱਚੇ ਚਾਈਨਾ ਡੋਰ ਦਾ ਇਸਤੇਮਾਲ ਨਾ ਕਰਨ। ਚਾਈਨਾ ਡੋਰ ਦੇ ਇਸਤੇਮਾਲ ਦੇ ਕਾਰਨ ਜਿੱਥੇ ਬੱਚੇ ਕਈ ਵਾਰ ਆਪ ਵੀ ਜ਼ਖਮੀ ਹੋ ਜਾਂਦੇ ਹੈ, ਉਹਦੇ ਨਾਲ ਨਾਲ ਪੰਛੀ ਪਰਿੰਦੇ ਜਿਹੜੇ ਹੈ ਉਹ ਵੀ ਕਈ ਵਾਰ ਜ਼ਖਮੀ ਹੋ ਜਾਂਦੇ ਆ ਅਤੇ ਕਈ ਵਾਰ ਤਾਂ ਬਹੁਤ ਵੱਡੇ ਜਿਹੜੇ ਐਕਸੀਡੈਂਟ ਦਾ ਕਾਰਨ ਵੀ ਇਹ ਚਾਈਨਾ ਡੋਰ ਬਣਦੀ ਹੈ। ਸਕੂਟਰ ਮੋਟਰਸਾਈਕਲ 'ਤੇ ਜਾਣ ਵਾਲਿਆਂ ਦੇ ਗਲੇ ਦੇ ਵਿੱਚ ਵੀ ਕਈ ਵਾਰ ਫਿਰ ਜਾਂਦੀ ਹੈ ਅਤੇ ਬਹੁਤ ਵੱਡੇ ਹਾਦਸੇ, ਕਈ ਤਾਂ ਇਸ ਦੇ ਕਾਰਨ, ਚਾਈਨਾ ਡੋਰ ਦੇ ਕਾਰਨ ਆਪਦੀ ਜਾਨ ਵੀ ਗਵਾ ਚੁੱਕੇ ਨੇ। ਅਤੇ ਮੇਰੀ ਉਹਨਾਂ ਮਾਂ ਪਿਓ ਨੂੰ ਅਪੀਲ ਹੈ, ਅਭਿਭਾਵਕਾਂ ਨੂੰ ਅਪੀਲ ਹੈ, ਜਿਹੜੇ ਬੱਚਿਆਂ ਨੂੰ ਪਤੰਗ ਉਡਾਉਣ ਵਾਸਤੇ ਇਹ ਪ੍ਰੋਤਸਾਹਿਤ ਕਰਦੇ ਆ ਵੀ ਉਡਾਉਣਾ ਸਾਰਿਆਂ ਨੇ ਹੈ, ਖੁਸ਼ੀ ਦਾ ਦਿਨ ਹੈ, ਸਭ ਉਡਾਉਂਦੇ ਨੇ, ਲੇਕਿਨ ਇਸ ਗੱਲ ਦਾ ਧਿਆਨ ਰੱਖਿਆ ਜਾਵੇ ਕਿ ਚਾਈਨਾ ਡੋਰ ਦਾ ਇਸਤੇਮਾਲ ਨਾ ਕੀਤਾ ਜਾਵੇ। ਮੈਂ ਇੱਕ ਵਾਰ ਫਿਰ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹੋਇਆ ਇਹ ਦੱਸਣਾ ਚਾਹਾਂਗਾ ਕਿ ਅੱਜ ਵਿੱਦਿਆ ਦੀ ਦੇਵੀ ਮਾਂ ਸਰਸਵਤੀ ਦੀ ਪੂਜਨ ਦਾ ਦਿਨ ਹੈ। ਜਿਹੜੇ ਬੱਚੇ ਵਿਦਿਆਰਥੀ ਹਨ, ਸਿੱਖਿਆ ਪ੍ਰਾਪਤ ਕਰ ਰਹੇ ਹਨ, ਉਹਨਾਂ ਨੂੰ ਮਾਂ ਸਰਸਵਤੀ ਦੀ ਪੂਜਾ ਜ਼ਰੂਰ ਕਰਨੀ ਚਾਹੀਦੀ ਹੈ। ਧੰਨਵਾਦ।